ਹਾਂਜੀ, ਅੱਜ ਆਪਾਂ ਬਣਾਵਾਂਗੇ ਮੈਗੀ। ਤੇ ਇਹ ਮੈਗੀ ਦੇਖੋ, ਅਸੀਂ ਜੋ ਆਪਣੇ ਕੋਲ ਮੈਗੀ ਦਾ ਵੱਡਾ ਪੈਕਟ ਆਉਂਦਾ ਉਹ ਲਿਆ, ਪਰ ਇਹਦੇ ਵਿੱਚੋਂ ਅਸੀਂ ਦੋ ਪੈਕਟ ਜਿਹੜੇ ਯੂਜ਼ ਕਰ ਲਏ ਨੇ। ਇਹ ਸਿਰਫ ਚਾਰ ਪੈਕਟ ਹੀ ਆਪਾਂ ਬਣਾਵਾਂਗੇ। ਤੁਸੀਂ ਆਪਦੇ ਹਿਸਾਬ ਨਾਲ ਮੈਗੀ ਲੈ ਸਕਦੇ ਹੋ। ਤੇ ਚਾਰ ਪੈਕਟ ਮੈਗੀ ਦੇ ਵਿੱਚ ਆਪਾਂ ਅੱਧਾ ਫੁੱਲ ਪੱਤਾ ਗੋਭੀ ਲਿਆ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਲਈਆਂ, ਦੋ ਪਿਆਜ਼ ਲਏ, ਇਹਨਾਂ ਨੂੰ ਆਪਾਂ ਲੰਬੇ ਪੀਸ ਦੇ ਵਿੱਚ ਕੱਟਿਆ, ਤੇ ਥੋੜ੍ਹੀ ਜਿਹੀ ਫੁੱਲ ਗੋਭੀ ਲਈ ਹੈ, ਸ਼ਿਮਲਾ ਮਿਰਚ ਲਈ, ਇਹਨਾਂ ਨੂੰ ਵੀ ਲੰਬੇ ਪੀਸ ਦੇ ਵਿੱਚ ਕੱਟ ਲਿਆ, ਤੇ ਆਲੂ ਲਏ, ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਕੱਟ ਕੇ ਤਿਆਰ ਕਰ ਲਿਆ ਹੈਗਾ। ਹਾਂਜੀ, ਦੇਖੋ ਇਧਰ ਆਪਣਾ ਤੇਲ ਗਰਮ ਹੋਣ ਲਈ ਆਪਾਂ ਰੱਖ ਦਿੱਤਾ ਸੀ, ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦਾਂਗੇ। ਦੇਖੋ, ਜੀਰਾ ਵੀ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਹਾਂਜੀ, ਪਿਆਜ਼ ਤੋਂ ਬਾਅਦ ਆਪਾਂ ਇਹਦੇ ਵਿੱਚ ਜੋ ਹਰੀਆਂ ਮਿਰਚਾਂ ਕੱਟ ਕੇ ਰੱਖੀਆਂ ਸੀ, ਉਹ ਵੀ ਨਾਲ ਹੀ ਐਡ ਕਰ ਦਾਂਗੇ। 2-3 ਮਿੰਟ ਦੇ ਕਰੀਬ ਆਪਾਂ ਪਿਆਜ਼ ਨੂੰ ਭੁੰਨ ਲੈਣਾ ਹੈ। ਤੇ ਨਾਲ ਹੀ ਆਪਾਂ ਸ਼ਿਮਲਾ ਮਿਰਚ, ਫੁੱਲ ਗੋਭੀ, ਆਲੂ ਤੇ ਪੱਤਾ ਗੋਭੀ, ਸਾਰੀਆਂ ਸਬਜ਼ੀਆਂ ਜਿਹੜੀਆਂ ਉਹ ਐਡ ਕਰ ਦੇਣੀਆਂ ਨੇ। ਤੇ ਸਬਜ਼ੀਆਂ ਨੂੰ 5 ਮਿੰਟ ਦੇ ਕਰੀਬ ਆਪਾਂ ਇਸ ਤਰ੍ਹਾਂ ਹੀ ਤੇਲ ਦੇ ਵਿੱਚ ਭੁੰਨ ਲੈਣਾ ਗਾ। ਗੈਸ ਦੀ ਫਲੇਮ ਤੁਸੀਂ ਚਾਹੋ ਤਾਂ ਮੀਡੀਅਮ ਕਰ ਸਕਦੇ ਹੋ, ਨਹੀਂ ਤਾਂ ਇਹਨੂੰ ਲਗਾਤਾਰ ਚਲਾਉਂਦੇ ਹੋਏ ਭੁੰਨ ਲੈਣਾ। ਹੁਣ ਆਪਾਂ ਇਹਦੇ ਵਿੱਚ ਸਾਰੇ ਮੈਗੀ ਮਸਾਲੇ ਵਾਲੇ ਪੈਕਟ ਖੋਲ੍ਹ ਕੇ ਐਡ ਕਰ ਦਿੱਤੇ ਨੇਗੇ ਤੇ ਨਾਲ ਹੀ ਆਪਾਂ ਥੋੜ੍ਹੇ ਜਿਹੇ ਹੋਰ ਮਸਾਲੇ ਵੀ ਪਾਵਾਂਗੇ। ਅੱਧਾ ਚਮਚਾ ਆਪਾਂ ਹਲਦੀ ਪਾਊਡਰ ਪਾਵਾਂਗੇ, 1 ਚਮਚ ਚਿੱਟਾ ਨਮਕ, ਅੱਧਾ ਚਮਚ ਧਨੀਆ ਪਾਊਡਰ ਤੇ ਅੱਧਾ ਚਮਚ ਲਾਲ ਮਿਰਚ।
ਕੁਝ ਨਹੀਂ ਲੱਗਦਾ।
ਅੱਧਾ ਚਮਚ ਇਸ ਤਰ੍ਹਾਂ ਦਾ ਛੋਟਾ ਅੱਧਾ ਚਮਚ ਆਪਾਂ ਕਾਲੀ ਮਿਰਚ ਐਡ ਕਰ ਦਾਂਗੇ। ਹਾਂਜੀ, ਦੇਖੋ ਆਪਾਂ ਸਾਰੇ ਮੈਗੀ ਦੇ ਪੈਕਟ ਇਹਦੇ ਵਿੱਚ ਐਡ ਕਰ ਦਿੱਤੇ ਆ ਤੇ ਹੁਣ ਆਪਾਂ ਪਾਣੀ ਐਡ ਕਰ ਦਾਂਗੇ। ਪਾਣੀ ਆਪਾਂ ਜੇ ਤੁਹਾਨੂੰ ਹਿਸਾਬ ਹੈਗਾ ਤਾਂ ਤੁਸੀਂ ਆਪਦੇ ਅੰਦਾਜ਼ੇ ਨਾਲ ਪਾ ਸਕਦੇ ਹੋ, ਨਹੀਂ ਤਾਂ ਇਹਦੇ ਵਿੱਚ ਤਿੰਨ ਕਟੋਰੀਆਂ ਇਸ ਤਰ੍ਹਾਂ ਦੀਆਂ, ਕੋਈ ਵੀ ਘਰ ਦੇ ਵਿੱਚ ਤਿੰਨ ਕਟੋਰੀਆਂ ਲੈ ਲੈਣੀਆਂ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਜੇ ਆਪਣੇ ਤਿੰਨ ਪੈਕਟ ਨੇ ਤਾਂ ਤਿੰਨ, ਜੇ ਚਾਰ ਪੈਕਟ ਨੇ ਤਾਂ ਆਪਾਂ ਚਾਰ ਪਾਵਾਂਗੇ। ਆਪਣੇ ਕੋਲ ਟੋਟਲ ਚਾਰ ਪੈਕਟ ਹੈ, ਇਸ ਲਈ ਆਪਾਂ ਚਾਰ ਕਟੋਰੀਆਂ ਐਡ ਕਰ ਲੈਣੀਆਂ ਨੇ। ਹਾਂਜੀ, ਦੇਖੋ ਇਸ ਤਰ੍ਹਾਂ ਆਪਣੀ ਮੈਗੀ ਦੇ ਵਿੱਚ ਉਬਾਲ ਆ ਗਿਆ ਤੇ ਜਦੋਂ ਹੀ ਇਹ ਉਬਾਲ ਆ ਜਾਊਗਾ ਤਾਂ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਆਪਾਂ ਇਹਨੂੰ ਉੱਪਰੋਂ ਕੜਾਹੀ ਨੂੰ ਜਿਹੜਾ ਢੱਕਣ ਦੇ ਨਾਲ ਢੱਕ ਦੇਣਾ ਗਾ। ਇਹਦੇ ਨਾਲ ਆਪਣੀ ਮੈਗੀ ਹੈ ਜਿਹੜੀ ਉਹ ਜਲਦੀ ਪੱਕ ਜੂਗੀ ਤੇ ਪਾਣੀ ਵੀ ਜ਼ਿਆਦਾ ਨਹੀਂ ਲਊਗੀ, ਨਹੀਂ ਤਾਂ ਇਹ ਨੀਚੇ ਲੱਗਣ ਲੱਗ ਜਾਂਦੀ ਹੈ। ਹੁਣ ਆਪਾਂ ਇਹਨੂੰ ਜ਼ਿਆਦਾ ਕੜਛੀ ਨਾਲ ਹਿਲਾਵਾਂਗੇ ਨਹੀਂ, ਬਸ 5 ਤੋਂ 7 ਮਿੰਟ ਦੇ ਕਰੀਬ ਇਸ ਤਰ੍ਹਾਂ ਢੱਕ ਕੇ ਪਕਾ ਲਾਂਗੇ। ਹਾਂਜੀ, ਦੇਖੋ ਆਪਣੀ ਮੈਗੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਆਪਾਂ ਉਹ ਮੈਗੀ ਬਣਾਈ ਹੈਗੀ। ਇਹਦੇ ਵਿੱਚ ਆਪਾਂ ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਐਡ ਕੀਤੀਆਂ ਨੇ। ਤੁਸੀਂ ਮੈਗੀ ਜਿਹੜੀ ਘਰ ਵਿੱਚ ਬਣਾਉਣੀ ਉਹਦੇ ਵਿੱਚ ਇਸ ਤਰ੍ਹਾਂ ਸਬਜ਼ੀਆਂ ਪਾਓਗੇ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣੂਗੀ। ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਨਾਲ ਹੀ ਸਾਡੇ ਚੈਨਲ punjabi swad cooking ਨੂੰ ਜਾਂਦੇ ਜਾਂਦੇ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਹੋਰ ਵੀ ਮਿਲਦੀਆਂ ਰਹਿਣ। ਜਲਦੀ ਆਪਾਂ ਨਵੀਂ ਵੀਡੀਓ ਨਾਲ ਮਿਲਾਂਗੇ, ਤਦ ਤੱਕ ਲਈ ਧੰਨਵਾਦ।